ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ Guru Gobind Singh Sahib ji ਮਹਾਰਾਜ ਚਮਕੌਰ ਤੋਂ ਮਾਛੀਵਾੜਾ, ਮਾਛੀਵਾੜਾ ਤੋਂ ਆਲਮਗੀਰ, ਆਲਮਗੀਰ ਤੋਂ ਦੀਨਾ ਕਾਂਗੜਾ ਪਹੁੰਚਦੇ ਹਨ। ਇੱਥੇ ਸਤਿਗੁਰੂ ਜੀ ਦੇ ਕੋਲ ਬਹੁਤ ਸਾਰੇ ਸਿੱਖ ਸੂਰਮੇ ਇਕੱਤਰ ਹੋ ਚੁੱਕੇ ਹਨ ਤੇ ਸਤਿਗੁਰੂ ਜੀ ਨੇ ਕੁਝ ਤਨਖਾਹਦਾਰ ਫੌਜੀ ਵੀ ਇਕੱਤਰ ਕਰ ਲਏ ਹਨ, ਭਰਤੀ ਕਰ ਲਏ ਹਨ ਅਤੇ ਭਾਰੀ ਮਾਤਰਾ ਵਿੱਚ ਦਾਰੂ ਸਿੱਕਾ ਤੇ ਸ਼ਸਤਰ ਵੀ ਸਤਿਗੁਰਾਂ ਨੇ ਇਕੱਠੇ ਕਰ ਲਏ ਹੋਏ ਸਨ। ਇੱਥੋਂ ਹੀ ਸਤਿਗੁਰਾਂ ਨੇ ਇੱਕ ਚਿੱਠੀ ਲਿਖੀ ਜੋ ਫਾਰਸੀ ਭਾਸ਼ਾ ਦੇ ਵਿੱਚ ਸੀ, ਜਿਸ ਦਾ ਨਾਮ ਜ਼ਫਰਨਾਮਾ। ਤੇ ਇਹ ਚਿੱਠੀ ਜਿਹੜੀ ਸੀ ਭਾਈ ਦਇਆ ਸਿੰਘ ਜੀ ਅਤੇ ਚਾਰ ਸਿੰਘ ਹੋਰ ਪੰਜਾਂ ਸਿੰਘਾਂ ਦੇ ਰਾਹੀਂ ਔਰੰਗਜ਼ੇਬ ਤੱਕ ਪਹੁੰਚਦੀ ਕੀਤੀ ਗਈ। ਦੀਨਾ ਕਾਂਗੜਾ ਵਿਖੇ ਹੀ ਗੁਰੂ ਜੀ ਨੂੰ ਖਬਰ ਮਿਲ ਗਈ ਸੀ ਕਿ ਵਜ਼ੀਰ ਖਾਨ ਨੇ ਫੌਜ ਨੂੰ ਕੂਚ ਕਰਨ ਦਾ ਹੁਕਮ ਦੇ ਦਿੱਤਾ ਹੈ। ਇਸ ਕਰਕੇ ਗੁਰੂ ਜੀ ਨਗਰ ਨਿਵਾਸੀਆਂ ਦੀ ਭਲਾਈ ਵਾਸਤੇ ਕਿਸੇ ਢੁਕਵੀਂ ਥਾਂ ਦੇ ਉੱਤੇ ਦੁਸ਼ਮਣ ਦਾ ਮੁਕਾਬਲਾ ਕਰਨਾ ਚਾਹੁੰਦੇ ਸਨ ਤੇ ਸਤਿਗੁਰੂ ਜੀ ਦੀਨੇ ਪਿੰਡ ਤੋਂ ਚੱਲ ਕੇ ਤੇ ਜਲਾਲ ਭਗਤਾ, ਮਲੂਕੇ ਦਾ ਕੋਟ ਆਦਿਕ ਪਿੰਡਾਂ ਵਿੱਚੋਂ ਦੀ ਹੁੰਦੇ ਹੋਏ ਕਪੂਰੇ ਦੇ ਕੋਟ ਪਹੁੰਚਦੇ ਹਨ। ਤੇ ਇਹ ਜਗ੍ਹਾ ਜਿਹੜੀ ਸੀ ਇੱਕ ਉੱਚੇ ਧੋੜੇ ਦੇ ਉੱਤੇ ਸੀ ਤੇ ਸਤਿਗੁਰਾਂ ਨੂੰ ਜੰਗ ਵਾਸਤੇ ਇਹ ਜਗ੍ਹਾ ਜਿਹੜੀ ਸੀ ਪਸੰਦ ਆਈ। ਇੱਥੋਂ ਦਾ ਮਾਲਕ ਕਪੂਰਾ ਜਿਹੜਾ ਸੀ, ਪਹਿਲਾਂ ਤਾਂ ਉਸਨੇ ਸਤਿਗੁਰਾਂ ਦਾ ਬੜਾ ਸਤਿਕਾਰ ਕੀਤਾ, ਬਾਅਦ ਵਿੱਚ ਡਰ ਗਿਆ ਤੇ ਕਹਿਣ ਲੱਗਾ, ਸਤਿਗੁਰੂ ਜੀ, ਜੇ ਮੈਂ ਤੁਹਾਨੂੰ ਇਹ ਜਗ੍ਹਾ ਦੇ ਦਿੱਤੀ ਤੇ ਮੁਗਲਾਂ ਨੇ ਮੈਨੂੰ ਮਾਰ ਦੇਣਾ ਹੈ। ਇਸ ਕਰਕੇ ਉਸ ਨੇ ਸਹਾਇਤਾ ਦੇਣ ਤੋਂ ਇਨਕਾਰ ਕਰ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ, ਚੱਲ ਤੂੰ ਇਸ ਤਰ੍ਹਾਂ ਕਰ ਕਿ ਅਗਾਂਹ ਰਸਤੇ ਦੇ ਬਾਰੇ ਵਿੱਚ ਸਾਨੂੰ ਜਾਣਕਾਰੀ ਦੇ ਦੇ। ਸੋ ਕਪੂਰੇ ਨੇ ਆਪਣੇ ਭਤੀਜੇ ਖਾਨ ਬਰਾੜ ਨੂੰ ਨਾਲ ਭੇਜਿਆ ਤੇ ਇੱਥੋਂ ਚੱਲ ਕੇ ਸਤਿਗੁਰੂ ਜੀ ਢਿਲਵਾਂ ਪਹੁੰਚਦੇ ਹਨ ਤੇ ਢਿਲਵੀਂ ਬਾਬਾ ਪ੍ਰਿਥੀ ਚੰਦ ਦੀ ਸੰਤਾਨ ਦੇ ਵਿੱਚੋਂ ਸੋਢੀ ਕੌਲ ਜੀ ਰਹਿੰਦੇ ਸਨ। ਤੇ ਗੁਰੂ ਜੀ ਕਪੂਰੇ ਤੋਂ ਢਿਲਵੀਂ ਜਦੋਂ ਪਹੁੰਚਦੇ ਹਨ, ਹੁਣ ਤੱਕ ਗੁਰੂ ਜੀ ਨੇ ਉਹੀ ਨੀਲੇ ਬਸਤਰ ਪਹਿਨੇ ਹੋਏ ਹਨ। ਸੋਢੀ ਕੌਲ ਨੇ ਬੇਨਤੀ ਕੀਤੀ ਤੇ ਉਸ ਦੀ ਬੇਨਤੀ ਤੇ ਸਤਿਗੁਰਾਂ ਨੇ ਸਫੈਦ ਬਸਤਰ ਧਾਰਨ ਕੀਤੇ ਅਤੇ ਜਿਹੜੇ ਨੀਲੇ ਬਸਤਰ ਸਨ ਉਹਨਾਂ ਦੀ ਇੱਕ ਇੱਕ ਲੀਰ ਪਾੜ ਕੇ ਤੇ ਸਤਿਗੁਰੂ ਜੀ ਸਾੜਨ ਲੱਗੇ।
ਤੇ ਜਦੋਂ ਸਤਿਗੁਰੂ ਜੀ ਇਸ ਨੀਲੇ ਬਸਤਰਾਂ ਦੀਆਂ ਲੀਰਾਂ ਕਰ ਕਰਕੇ ਇਸ ਨੂੰ ਅੱਗ ਦੇ ਵਿੱਚ ਸਾੜ ਰਹੇ ਸਨ ਤੇ ਅਖੀਰਲੀ ਲੀਰ ਜਦੋਂ ਬਚ ਗਈ, ਉਹ ਉੱਡ ਕੇ ਝਾੜੀਆਂ ਦੇ ਉੱਤੇ ਪੈ ਗਈ। ਭਾਈ ਮਾਨ ਸਿੰਘ ਜੀ ਨੇ ਉਹ ਲੀੜ ਫੜ ਕੇ ਤੇ ਸਿਰ ਦੇ ਨਾਲ ਬੰਨ੍ਹ ਲਈ ਤੇ ਨਿਹੰਗ ਸਿੰਘ ਨੀਲੇ ਬਸਤਰ ਧਾਰਨ ਕਰਦੇ ਹਨ ਤੇ ਕਈ ਜਥੇਬੰਦੀਆਂ ਭਾਈ ਮਾਨ ਸਿੰਘ ਜੀ ਤੋਂ ਹੀ ਆਪਣੀ ਸੰਪਰਦਾਇ ਦਾ ਜਿਹੜਾ ਹੈ ਚੱਲਣ ਮੰਨਦੇ ਹਨ। ਢਿਲਵਾਂ ਤੋਂ ਗੁਰੂ ਜੀ ਜੈਤੋ ਪੁੱਜੇ। ਜੈਤੋ ਤੋਂ ਪਤਾ ਚੱਲਿਆ ਕਿ ਸੂਬਾ ਸਰਹੰਦ ਜਿਹੜਾ ਹੈ ਸੱਤ ਅੱਠ ਹਜ਼ਾਰ ਦੀ ਫੌਜ ਲੈ ਕੇ ਆ ਰਿਹਾ ਹੈ। ਗੁਰੂ ਜੀ ਪਿੰਡ ਸੁਨਾਰ ਦੇ ਵਿੱਚ ਪਹੁੰਚਦੇ ਹਨ ਤੇ ਇੱਥੇ ਕਪੂਰਾ ਜਿਹੜਾ ਸੀ ਉਹ ਫਿਰ ਆ ਕੇ ਸਤਿਗੁਰਾਂ ਨੂੰ ਮਿਲਿਆ ਤੇ ਉਸਨੇ ਸਤਿਗੁਰਾਂ ਨੂੰ ਸਲਾਹ ਦਿੱਤੀ ਕਿ ਸਤਿਗੁਰੂ ਜੀ, ਇਸ ਇਲਾਕੇ ਦੇ ਵਿੱਚ ਖਦਰਾਣੇ ਦੀ ਢਾਬ ਜਿਹੜੀ ਹੈ ਉਹ ਬਹੁਤ ਵਧੀਆ ਜਗ੍ਹਾ ਹੈ, ਸਿਰਫ ਉੱਥੇ ਹੀ ਪਾਣੀ ਮਿਲੇਗਾ, ਆਲੇ ਦੁਆਲੇ ਦੂਰ ਦੂਰ ਤੱਕ ਕਿਤੇ ਪਾਣੀ ਦਾ ਨਾਮੋ ਨਿਸ਼ਾਨ ਤੱਕ ਨਹੀਂ ਹੈ। ਸਤਿਗੁਰਾਂ ਨੂੰ ਇਹ ਜਗ੍ਹਾ ਜਿਹੜੀ ਸੀ ਬਹੁਤ ਪਸੰਦ ਆਈ, ਕਿਉਂਕਿ ਜੰਗ ਦੇ ਵਿੱਚ ਪਾਣੀ ਦੀ ਕਿੱਲਤ ਸਭ ਤੋਂ ਵੱਡੀ ਜਿਹੜੀ ਹੈ ਉਹ ਨੁਕਸਾਨ ਕਰਦੀ ਹੈ। ਇਸ ਕਰਕੇ ਸਿੰਘਾਂ ਦਾ ਕਬਜ਼ਾ ਜਿਹੜਾ ਹੈ ਪਾਣੀ ਦੇ ਉੱਤੇ ਹੋਵੇਗਾ ਤੇ ਦੁਸ਼ਮਣ ਦਾ ਮੁਕਾਬਲਾ ਕਰਨ ਵਾਸਤੇ ਕੁਝ ਸੌਖ ਹੋਵੇਗੀ। ਸੋ ਇਹ ਸਾਰਾ ਦਾ ਸਾਰਾ ਵਹੀਰ ਜਿਹੜਾ ਸੀ ਖਦਰਾਣੇ ਦੀ ਢਾਬ ਨੂੰ ਚੱਲ ਪਿਆ। ਇੱਧਰ ਸਰਸਾ ਨਦੀ ਪਾਰ ਕਰਨ ਸਮੇਂ ਵਹੀਰ ਦੇ ਨਾਲੋਂ ਬਹੁਤ ਸਾਰੇ ਸਿੰਘ ਜਿਹੜੇ ਸਨ ਉਹ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਅਤੇ ਹਨੇਰੇ ਅਤੇ ਜੰਗਲ ਦੇ ਕਾਰਨ ਵਹੀਰ ਦੇ ਨਾਲੋਂ ਵਿਛੜ ਕੇ ਖਿੰਡ ਪੁੰਡ ਗਏ ਅਤੇ ਲੰਮਾ ਸਮਾਂ ਭਟਕਣ ਤੋਂ ਬਾਅਦ ਜਦੋਂ ਉਹ ਘਰਾਂ ਵਿੱਚ ਪਹੁੰਚੇ ਤਾਂ ਘਰਾਂ ਵਿੱਚ ਵੀ ਇਹ ਖਬਰਾਂ ਮਿਲ ਗਈਆਂ ਕਿ Guru Gobind Singh ji ਦੇ ਵੱਡੇ ਸਾਹਿਬਜ਼ਾਦੇ ਚਮਕੌਰ ਵਿਖੇ ਸ਼ਹੀਦ ਹੋ ਗਏ ਹਨ, ਛੋਟੇ ਸਾਹਿਬਜ਼ਾਦੇ ਸਰਹੰਦ ਵਿਖੇ ਸ਼ਹੀਦ ਹੋ ਗਏ ਹਨ, ਗੁਰੂ ਜੀ ਮਾਲਵੇ ਦੇ ਇਲਾਕੇ ਵਿੱਚ ਵਿਚਰ ਰਹੇ ਹਨ। ਤੇ ਘਰ ਪਹੁੰਚ ਕੇ ਇਹਨਾਂ ਨੂੰ ਵੀ ਅਫਸੋਸ ਹੋਇਆ ਕਿ ਅਸੀਂ ਗਲਤੀ ਕੀਤੀ ਹੈ, ਅਸੀਂ ਤਾਂ ਗੁਰੂ ਨੂੰ ਬੇਦਾਵਾ ਹੀ ਦਿੱਤਾ ਹੈ ਕਿ ਸਾਨੂੰ ਗਲਤੀ ਨਹੀਂ ਸੀ ਕਰਨੀ ਚਾਹੀਦੀ, ਸਾਨੂੰ ਗੁਰੂ ਜੀ ਦੀ ਭਾਲ ਕਰਕੇ ਤੇ ਗੁਰੂ ਦੇ ਨਾਲ ਹੀ ਰਹਿਣਾ ਚਾਹੀਦਾ ਸੀ। ਜਦੋਂ ਇਹ ਖਬਰਾਂ ਪਿੰਡਾਂ ਵਿੱਚ ਪਹੁੰਚੀਆਂ ਤੇ ਪਿੰਡਾਂ ਵਿੱਚ ਇਹ ਸਿੰਘ ਪਹੁੰਚੇ ਤੇ ਇਹਨਾਂ ਨੂੰ ਘਰਾਂ ਵੱਲੋਂ ਵੀ ਤਾਨੇ ਤੇ ਮਿਹਣੇ ਵੱਜਣ ਲੱਗੇ ਕਿ ਤੁਸੀਂ ਘਰੇ ਆ ਗਏ ਹੋ, ਗੁਰੂ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ।
ਸੋ ਇਹਨਾਂ ਨੂੰ ਬੜਾ ਅਫਸੋਸ ਹੋਇਆ ਅਤੇ ਮਾਝੇ ਦੇ ਇਲਾਕੇ ਦੀ ਮਾਤਾ ਭਾਗ ਕੌਰ, ਜਿਸ ਨੇ ਪੂਰੇ ਇਲਾਕੇ ਵਿੱਚ ਪ੍ਰਚਾਰ ਕੀਤਾ ਤੇ ਸਿੰਘਾਂ ਨੂੰ ਜਥੇਬੰਦ ਕੀਤਾ। ਸਿੰਘਾਂ ਦਾ ਇੱਕ ਜਥਾ ਮਾਤਾ ਭਾਗ ਕੌਰ ਦੀ ਅਗਵਾਈ ਹੇਠ ਗੁਰੂ ਜੀ ਦੀ ਭਾਲ ਕਰਨ ਵਾਸਤੇ ਮਾਲਵੇ ਨੂੰ ਤੁਰ ਪਿਆ, ਜਿਸ ਦੇ ਵਿੱਚ ਕੁਝ ਸਿੰਘ ਦੁਆਬੇ ਦੇ ਵੀ ਸਨ ਤੇ ਮਾਝੇ ਦੇ ਵੀ ਸਨ। ਬਹੁਤ ਸਾਰੇ ਇਤਿਹਾਸਕਾਰ ਜਿਹੜੇ ਹਨ ਲਿਖਦੇ ਹਨ ਕਿ ਜਿਸ ਵਕਤ ਅਨੰਦਪੁਰ ਦੇ ਘੇਰੇ ਦੇ ਦੌਰਾਨ ਕੁਝ ਸਿੰਘ ਜਿਹੜੇ ਸਨ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਸਨ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ, ਜੋ ਕਿ ਸਿੱਖੀ ਸਿਧਾਂਤਾਂ ਦੀ ਕਸਵੱਟੀ ਦੇ ਉੱਤੇ ਗੱਲ ਪੂਰੀ ਨਹੀਂ ਉਤਰਦੀ। ਇੱਕ ਪਾਸੇ ਤਾਂ ਮੁਗਲ ਫੌਜਾਂ ਨੇ ਘੇਰਾ ਪਾਇਆ ਹੋਇਆ ਹੈ ਤੇ ਉਸ ਘੇਰੇ ਦੇ ਵਿੱਚੋਂ ਇਹ ਸਿੰਘ ਕਿਵੇਂ ਬਚ ਕੇ ਆ ਸਕਦੇ ਹਨ। ਇਸ ਕਰਕੇ ਬਹੁਤ ਸਾਰੇ ਵਿਦਵਾਨਾਂ ਦਾ ਮਤ ਹੈ ਕਿ ਇਹ ਸਿੰਘ ਉਹੀ ਸਨ ਜਿਹੜੇ ਸਰਸਾ ਪਾਰ ਕਰਨ ਸਮੇਂ ਵਹੀਰ ਦੇ ਨਾਲੋਂ ਖਿੰਡ ਪੁੰਡ ਗਏ ਸਨ, ਪਰ ਘਰ ਪਹੁੰਚ ਕੇ ਇਹਨਾਂ ਨੂੰ ਅਫਸੋਸ ਹੋਇਆ ਕਿ ਸਾਨੂੰ ਗੁਰੂ ਜੀ ਦੀ ਭਾਲ ਕਰਕੇ ਗੁਰੂ ਜੀ ਦੇ ਨਾਲ ਹੀ ਰਹਿਣਾ ਚਾਹੀਦਾ ਸੀ। ਸੋ ਇਹ ਸਿੰਘਾਂ ਦਾ ਜਥਾ ਇਕੱਠਾ ਹੋ ਕੇ ਤੇ ਮਾਲਵੇ ਨੂੰ ਤੁਰ ਪਿਆ ਤੇ ਜਿਸ ਵਕਤ ਖਦਰਾਣੇ ਦੀ ਢਾਬ ਦੇ ਕੋਲ ਪਹੁੰਚਦੇ ਹਨ ਤੇ ਉਸ ਵਕਤ ਇਹ ਜਥਾ ਵੀ ਉੱਥੇ ਪਹੁੰਚਦਾ ਹੈ। ਜਲਦੀ ਜਲਦੀ ਦੇ ਵਿੱਚ ਸਤਿਗੁਰਾਂ ਦੇ ਨਾਲ ਇਹਨਾਂ ਦਾ ਥੋੜ੍ਹੀ ਦੇਰ ਦਾ ਹੀ ਮਿਲਾਪ ਹੁੰਦਾ ਹੈ ਤੇ ਮੋਰਚੇ ਜਿਹੜੇ ਹਨ ਉਹ ਮੱਲੇ ਜਾਂਦੇ ਹਨ। Guru Gobind Singh ji ਇੱਕ ਉੱਚੀ ਟਿੱਬੀ ਦੇ ਉੱਤੇ ਜਾ ਕੇ ਆਪਣਾ ਟਿਕਾਣਾ ਕਰਦੇ ਹਨ, ਜਿੱਥੇ ਅੱਜ ਗੁਰਦੁਆਰਾ ਟਿੱਬੀ ਸਾਹਿਬ ਹੈ। ਇੱਧਰ ਮਾਝੇ ਅਤੇ ਦੁਆਬੇ ਤੋਂ ਆਏ ਹੋਏ ਸਿੰਘਾਂ ਨੇ ਢਾਬ ਦੇ ਪੂਰਬ ਵਾਲੇ ਪਾਸੇ ਝਾੜੀਆਂ ਦੇ ਉੱਤੇ ਵੱਡੀਆਂ ਵੱਡੀਆਂ ਚਾਦਰਾਂ ਪਾ ਦਿੱਤੀਆਂ, ਕਿਉਂਕਿ ਉਹਨਾਂ ਦੇ ਮਨ ਦੇ ਅੰਦਰ ਰੋਸ ਸੀ ਕਿ ਅਸੀਂ ਘਰਾਂ ਨੂੰ ਆਏ, ਸਾਨੂੰ ਗੁਰੂ ਜੀ ਨੂੰ ਭਾਲ ਕੇ ਤੇ ਗੁਰੂ ਜੀ ਦੇ ਨਾਲ ਰਹਿ ਕੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਸਨ। ਇਸ ਕਰਕੇ ਉਹ ਗੁਰੂ ਤੋਂ ਕੁਰਬਾਨ ਹੋਣ ਵਾਸਤੇ ਉਸ ਜਗ੍ਹਾ 'ਤੇ ਉਹਨਾਂ ਨੇ ਮੋਰਚਾਬੰਦੀ ਕੀਤੀ ਜਿਸ ਪਾਸੇ ਤੋਂ ਫੌਜਾਂ ਆਉਣੀਆਂ ਸਨ, ਤਾਂ ਕਿ ਵਜ਼ੀਰ ਖਾਨ ਦੀਆਂ ਫੌਜਾਂ ਸਾਨੂੰ ਸ਼ਹੀਦ ਕਰਕੇ ਫੇਰ ਹੀ ਗੁਰੂ ਤੱਕ ਪਹੁੰਚਣ।
ਇਹ ਜਥਾ ਜਿਹੜਾ ਸੀ ਗੁਰੂ ਤੋਂ ਕੁਰਬਾਨ ਹੋਣ ਵਾਸਤੇ ਗਿਆ ਸੀ। ਇਸ ਕਰਕੇ ਇਸ ਜਥੇ ਨੇ ਵਜ਼ੀਰ ਖਾਨ ਦੀਆਂ ਫੌਜਾਂ ਦਾ ਧਿਆਨ ਖਿੱਚਣ ਵਾਸਤੇ ਝਾੜਾਂ ਦੇ ਉੱਤੇ ਵੱਡੇ ਵੱਡੇ ਤੰਬੂ ਪਾ ਦਿੱਤੇ, ਝਾੜਾਂ ਦੇ ਉੱਤੇ ਵੱਡੇ ਵੱਡੇ ਚਾਦਰੇ ਪਾ ਦਿੱਤੇ, ਤਾਂ ਕਿ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਲੱਗੇ ਕਿ ਸਿੱਖ ਜਿਹੜੇ ਹਨ ਇੱਧਰ ਤੰਬੂਆਂ ਦੇ ਵਿੱਚ ਉਤਰੇ ਹੋਏ ਹਨ। ਸੋ ਸੰਨ ਸਤਾਰਾਂ ਸੌ ਪੰਜ ਦੀ ਵਿਸਾਖ ਦੀ ਵੀਹ ਇੱਕੀ ਤਰੀਕ ਸੀ, ਮਈ ਮਹੀਨੇ ਦਾ ਪਹਿਲਾ ਹਫ਼ਤਾ ਸੀ, ਵਾਢੀਆਂ ਦੇ ਦਿਨ ਸਨ। ਫਿਰ ਵੀ ਇਹ ਸਿੰਘ ਜਿਹੜੇ ਸਨ ਘਰਾਂ ਦੇ ਕੰਮਾਂ ਕਾਜਾਂ ਨੂੰ ਛੱਡ ਕੇ ਤੇ ਗੁਰੂ ਜੀ ਦਾ ਸਾਥ ਦੇਣ ਵਾਸਤੇ ਇੱਥੇ ਪਹੁੰਚੇ ਸਨ। ਸੋ ਦੋਹਾਂ ਦਲਾਂ ਦਾ ਟਾਕਰਾ ਹੋ ਗਿਆ, ਘਮਸਾਨ ਦੀ ਲੜਾਈ ਹੋਈ ਤੇ ਲੜਾਈ ਦਾ ਸਾਰਾ ਭਾਰ ਜਿਹੜਾ ਸੀ ਪੂਰਬ ਵਾਲੇ ਪਾਸੇ ਤੇ ਸੀ, ਜਿੱਥੇ ਮਾਝੇ ਤੇ ਦੁਆਬੇ ਦੇ ਸਿੰਘ ਡਟੇ ਹੋਏ ਸਨ। ਬੜੇ ਘਮਸਾਨ ਦਾ ਯੁੱਧ ਹੋਇਆ। ਸਿੱਖ ਹਰ ਵਾਰੀ ਦੀ ਤਰ੍ਹਾਂ ਹੈਰਾਨ ਕਰਨ ਵਾਲੀ ਬਹਾਦਰੀ ਦੇ ਨਾਲ ਲੜੇ ਜੂਝੇ। ਉਧਰ ਟਿੱਬੀ ਤੋਂ ਵੀ Guru Gobind Singh ji ਤੀਰਾਂ ਦੀ ਬੁਛਾੜ ਕਰ ਰਹੇ ਸਨ ਤੇ ਅਣਗਿਣਤ ਵੈਰੀਆਂ ਨੂੰ ਵਿੰਨ ਵਿੰਨ ਕੇ ਨਿਸਲ ਕਰ ਰਹੇ ਸਨ ਤੇ ਵੈਰੀਆਂ ਦੇ ਆਹੂ ਲਾਹ ਰਹੇ ਸਨ। ਗੁਰੂ ਜੀ ਟਿੱਬੀ ਤੋਂ ਲੋੜ ਦੇ ਅਨੁਸਾਰ ਕੁਝ ਸਿੰਘਾਂ ਦੇ ਜਥੇ ਵੀ ਭੇਜੀ ਜਾਂਦੇ ਸਨ ਤੇ ਪਾਣੀ ਦੇ ਉੱਤੇ ਸਿੰਘਾਂ ਦਾ ਕਬਜ਼ਾ ਸੀ। ਵੈਰੀ ਦਲ ਜਿਹੜਾ ਸੀ ਉਹ ਜ਼ਿਆਦਾ ਦੇਰ ਟਿਕ ਨਾ ਸਕਿਆ। ਅਖੀਰ ਵੈਰੀਆਂ ਨੇ ਇੱਕ ਵੱਡਾ ਹਮਲਾ ਕੀਤਾ, ਜਿਸ ਵਿੱਚ ਕਾਫੀ ਸਿੰਘ ਜਿਹੜੇ ਸਨ ਉਹ ਸ਼ਹੀਦ ਹੋਏ। ਸ਼ਹੀਦ ਹੋਣ ਵਿੱਚ ਵਾਲਿਆਂ ਦੀ ਗਿਣਤੀ ਲਗਭਗ ਤਿੰਨ ਸੌ ਦੱਸੀ ਜਾਂਦੀ ਹੈ, ਪਰ ਸਿੱਖਾਂ ਦਾ ਤਾਂ ਵੈਰੀਆਂ ਨੂੰ ਲਲਕਾਰਨਾ ਇੱਕ ਸੁਭਾਅ ਸੀ ਤੇ ਉਹ ਵੈਰੀ ਦਲ ਨੂੰ ਲਲਕਾਰਦੇ ਰਹੇ। ਵੈਰੀ ਦਲ ਇਸ ਗੱਲੋਂ ਹੈਰਾਨ ਸੀ ਕਿ ਸਿੰਘ ਜਿਹੜੇ ਹਨ ਕਿੱਥੋਂ ਆਈ ਜਾਂਦੇ ਹਨ, ਕਿਉਂਕਿ ਲੋੜ ਅਨੁਸਾਰ ਗੁਰੂ ਜੀ ਟਿੱਬੀ ਤੋਂ ਸਿੰਘਾਂ ਦੇ ਜਥੇ ਭੇਜ ਰਹੇ ਸਨ। ਸੋ ਵੈਰੀਆਂ ਦੇ ਬਾਰੇ ਵੈਰੀਆਂ ਨੇ ਸਿੰਘਾਂ ਦੇ ਬਾਰੇ ਵਿੱਚ ਸੋਚਿਆ ਕਿ ਸਿੰਘ ਜਿਹੜੇ ਹਨ ਭਾਰੀ ਗਿਣਤੀ ਵਿੱਚ ਹਨ, ਉੱਧਰ ਗਰਮੀਆਂ ਦੀ ਰੁੱਤ ਹੈ, ਪਿਆਸ ਦੇ ਨਾਲ ਦੁਸ਼ਮਣ ਦੀਆਂ ਫੌਜਾਂ ਤਰਾਹ ਤਰਾਹ ਕਰ ਉੱਠੀਆਂ। ਪਾਣੀ ਦੇ ਉੱਤੇ ਸਿੰਘਾਂ ਦਾ ਕਬਜ਼ਾ ਸੀ। ਦੁਸ਼ਮਣਾਂ ਨੇ ਸਮਝਿਆ ਕਿ ਹੁਣ ਇੱਥੇ ਜਿਹੜਾ ਹੈ ਜ਼ਿਆਦਾ ਦੇਰ ਟਿਕਣਾ ਜਾਨ ਦਾ ਖਤਰਾ ਹੈ। ਵਜ਼ੀਰ ਖਾਨ ਕੋਟ ਕਪੂਰੇ ਤੋਂ ਲੰਘਦਿਆਂ ਹੋਇਆਂ ਕਪੂਰੇ ਨੂੰ ਵੀ ਨਾਲ ਲੈ ਆਇਆ ਸੀ। ਉਸ ਨੂੰ ਪੁੱਛਣ ਲੱਗੇ ਕਿ ਇੱਥੇ ਪਾਣੀ ਕਿੱਥੇ ਮਿਲੇਗਾ? ਕਪੂਰੇ ਨੇ ਕਿਹਾ ਕਿ ਪਾਣੀ ਤਾਂ ਦਸ ਕੋਹਾਂ ਦੂਰ ਰਹਿ ਗਿਆ ਹੈ ਪਿੱਛੇ, ਇੱਥੇ ਨੇੜੇ ਤੇੜੇ ਪਾਣੀ ਦਾ ਕਿਤੇ ਨਾਮੋ ਨਿਸ਼ਾਨ ਤੱਕ ਨਹੀਂ ਹੈ।
ਸੋ ਫੌਜਦਾਰਾਂ ਨੇ ਸਲਾਹ ਦਿੱਤੀ ਕਿ ਸਲਾਮਤੀ ਵਾਪਸ ਮੁੜਨ ਦੇ ਵਿੱਚ ਹੀ ਹੈ। ਜਿਹੜਾ ਗੁਰੂ ਲੱਖਾਂ ਦੀ ਗਿਣਤੀ ਵਿੱਚ ਘਿਰਿਆ ਹੋਇਆ ਵੀ ਸਾਡੇ ਹੱਥ ਨਹੀਂ ਆ ਸਕਿਆ, ਇਹਨਾਂ ਖੁੱਲ੍ਹੀਆਂ ਜੂਹਾਂ ਦੇ ਵਿੱਚ ਸਾਡੇ ਕਾਬੂ ਕਿਵੇਂ ਆ ਜਾਵੇਗਾ? ਇਸ ਕਰਕੇ ਹੁਣ ਸਾਡੇ ਕੋਲ ਲੜਿਆ ਨਹੀਂ ਜਾ ਸਕਦਾ, ਪਾਣੀ ਤੋਂ ਬਿਨਾਂ ਅਸੀਂ ਲੜ ਨਹੀਂ ਸਕਦੇ। ਤੇ ਬੜੀ ਲਾਚਾਰੀ ਦੀ ਹਾਲਤ ਦੇ ਵਿੱਚ ਮੁਗਲ ਫੌਜ ਜਿਹੜੀ ਸੀ ਮੈਦਾਨ ਛੱਡ ਕੇ ਵਾਪਸ ਮੁੜ ਪਈ। ਉੱਧਰੋਂ ਗੁਰੂ ਜੀ ਵੀ ਟਿੱਬੀ ਤੋਂ ਹੇਠਾਂ ਆਏ ਤੇ ਰਣ ਭੂਮੀ ਦਾ ਗੇੜਾ ਕੱਟਣ ਲੱਗੇ ਤੇ ਸਤਿਗੁਰੂ ਜੀ ਆਪਣੇ ਸਿੰਘਾਂ ਨੂੰ ਖਿਤਾਬ ਬਖਸ਼ਣ ਲੱਗੇ, ਇਹ ਮੇਰਾ ਦਸ ਹਜ਼ਾਰੀ, ਇਹ ਮੇਰਾ ਤੀਹ ਹਜ਼ਾਰੀ, ਇਹ ਮੇਰਾ ਪੰਜ ਹਜ਼ਾਰੀ। ਸਤਿਗੁਰੂ ਜੀ ਆਪਣੇ ਸਿੱਖਾਂ ਨੂੰ ਪਿਆਰ ਕਰਨ ਲੱਗੇ ਤੇ ਉਹਨਾਂ ਦੀ ਮਰ੍ਹਮ ਪੱਟੀ ਕਰਨ ਲੱਗੇ। ਜੰਗ ਦੇ ਮੈਦਾਨ ਵਿੱਚ ਇੱਕ ਸਿੱਖ ਨੇ ਖਬਰ ਦਿੱਤੀ ਕਿ ਇੱਕ ਮਾਤਾ ਵੀ ਜੰਗ ਦੇ ਮੈਦਾਨ ਵਿੱਚ ਫੱਟੜ ਪਈ ਹੋਈ ਹੈ। ਉਹ ਮਾਈ ਭਾਗ ਕੌਰ ਸੀ, ਜਿਸ ਨੇ ਵੱਡੀ ਸਾਂਗ ਦੇ ਨਾਲ ਇਸ ਜੰਗ ਦੇ ਵਿੱਚ ਦੁਸ਼ਮਣਾਂ ਦੀਆਂ ਛਾਤੀਆਂ ਵਿੰਨ੍ਹੀਆਂ ਸਨ ਤੇ ਬੜੀ ਬਹਾਦਰੀ ਦੇ ਨਾਲ ਉਹ ਲੜੇ ਸਨ ਤੇ ਉਹਨਾਂ ਦੀ ਪ੍ਰੇਰਨਾ ਕਰਕੇ ਹੀ ਇਹ ਸਿੰਘ ਇਕੱਤਰ ਹੋ ਕਰਕੇ ਆਏ ਸਨ। ਸੋ ਜ਼ਖਮੀਆਂ ਦੇ ਵਿੱਚ Bhai Mha Singh Ji ਵੀ ਸਨ ਤੇ ਉਹਨਾਂ ਨੂੰ ਬਹੁਤ ਡੂੰਘੇ ਫੱਟ ਆਏ ਹੋਏ ਸਨ, ਆਖਰੀ ਸਾਹਾਂ ਦੇ ਉੱਤੇ ਸਨ ਤੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਕੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸਰਸਾ ਨਦੀ ਵਾਲਾ ਸੀਨ ਆ ਗਿਆ। ਉਸ ਸਮੇਂ ਗੁਰੂ ਜੀ ਤੋਂ ਅਲੱਗ ਹੋਣ ਦੀ ਚੋਭ ਨੇ ਉਹਨਾਂ ਨੂੰ ਵਿਆਕੁਲ ਕਰ ਦਿੱਤਾ। ਕਮਜ਼ੋਰ ਆਵਾਜ਼ ਦੇ ਵਿੱਚ ਸਤਿਗੁਰਾਂ ਪਾਸੋਂ ਉਸਨੇ ਆਪਣੇ ਤੇ ਆਪਣੇ ਸਾਥੀਆਂ ਦੇ ਵਿਛੜਨ ਦੀ ਮੁਆਫੀ ਮੰਗੀ। ਬੜਾ ਦਰਦਨਾਕ ਦ੍ਰਿਸ਼ ਸੀ। ਗੁਰੂ ਜੀ ਦੇ ਨਾਲ ਖੜ੍ਹੇ ਸਿੰਘਾਂ ਦੇ ਅੰਦਰ ਵੀ ਵੈਰਾਗ ਆ ਗਿਆ। ਭਾਵੇਂ ਸਤਿਗੁਰੂ ਜੀ ਜਾਣਦੇ ਸਨ ਕਿ ਉੱਥੇ ਵਿਛੜਨਾ ਹਾਲਾਤ ਦੀ ਮਜਬੂਰੀ ਸੀ, ਉਸ ਦੇ ਸਾਥੀਆਂ ਤੇ ਸਰਸਾ ਦੇ ਕਿਨਾਰੇ ਵਿਛੜਨਾ ਹਾਲਾਤ ਦੀ ਮਜਬੂਰੀ ਸੀ, ਪਰ ਮਹਾਂ ਸਿੰਘ ਜੀ ਦੀ ਖਾਹਿਸ਼ ਨੂੰ ਵੇਖਦਿਆਂ ਹੋਇਆਂ ਸਤਿਗੁਰੂ ਜੀ ਬੋਲੇ, ਮਹਾਂ ਸਿੰਘ ਬੇਟਾ, ਤੂੰ ਮਾਝੇ ਦੀ ਸਿੱਖੀ ਰੱਖ ਲਈ ਹੈ, ਤੂੰ ਹੋਰਨਾਂ ਨੂੰ ਵੀ ਬਖਸ਼ਾ ਲਿਆ। ਧੰਨ ਸਿੱਖੀ, ਧੰਨ ਖਾਲਸਾ, ਧੰਨ Bhai Mha Singh। Maha Singh ਜੀ ਦੀਆਂ ਜੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਏ। ਉਹਨਾਂ ਨੇ ਲੰਬਾ ਸਾਹ ਲਿਆ ਤੇ ਗੁਰੂ ਜੀ ਦੀ ਗੋਦ ਵਿੱਚ ਪ੍ਰਾਣ ਤਿਆਗ ਦਿੱਤੇ। ਜਿਸ ਥਾਂ ਇਹ ਜੰਗ ਹੋਈ ਸੀ, ਉਸ ਥਾਂ ਦੇ ਉੱਤੇ ਹੁਣ ਗੁਰਦੁਆਰਾ ਹੈ, ਜਿਸ ਦਾ ਨਾਮ ਮੁਕਤਸਰ ਰੱਖਿਆ ਗਿਆ ਹੈ।
ਬਹੁਤ ਸਾਰੇ ਇਤਿਹਾਸਕਾਰ ਦੱਸਦੇ ਹਨ ਕਿ ਜਦੋਂ ਅਨੰਦਪੁਰ ਨੂੰ ਘੇਰਾ ਪਿਆ ਹੋਇਆ ਸੀ, ਕੁਝ ਸਿੰਘ ਉਸ ਵਕਤ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਸਨ, ਜਿਨ੍ਹਾਂ ਵਿੱਚ Bhai Mha Singh Ji ਦਾ ਨਾਮ ਵੀ ਦੱਸਿਆ ਜਾਂਦਾ ਹੈ। ਤੇ ਇੱਥੇ Bhai Mha Singh Ji ਨੇ ਆਪਣੀ ਕੁਰਬਾਨੀ ਕਰਕੇ ਤੇ ਬੇਦਾਵੇ ਨੂੰ ਪੜਵਾਇਆ ਸੀ। ਇਸ ਇਲਾਕੇ ਵਿੱਚ ਪਾਣੀ ਦੀ ਥੋੜ ਹੋਣ ਕਰਕੇ, ਵਾਢੀਆਂ ਦੇ ਦਿਨ ਹੋਣ ਕਰਕੇ ਵਿਸਾਖੀ ਦੇ ਵਿੱਚ ਇਕੱਠ ਕਰਨਾ ਜਿਹੜਾ ਸੀ ਔਖਾ ਸੀ। ਇਸ ਕਰਕੇ ਸਿੱਖ ਸੰਗਤਾਂ ਨੇ ਇਹ ਦਿਹਾੜਾ ਜਿਹੜਾ ਹੈ ਮਾਘੀ ਦੇ ਦਿਨ ਦੇ ਉੱਤੇ ਮਨਾਉਣਾ ਸ਼ੁਰੂ ਕੀਤਾ ਤੇ ਅਜੇ ਵੀ ਇਸ ਦਿਨ ਤੇ ਇੱਥੇ ਭਾਰੀ ਜੋੜ ਮੇਲਾ ਲੱਗਦਾ ਹੈ।